ਜਦੋਂ ਜਦੋਂ ਦੁਸ਼ਾਸਨ ਦਾ ਸਿਰ ਕੱਟਿਆ ਸੀ ਭਗਵਾਨ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਭਰੀ ਸਭਾ ਦੇ ਵਿੱਚ, ਤਾਂ ਜਦੋਂ ਸੁਦਰਸ਼ਨ ਵਾਪਸ ਭਗਵਾਨ ਕ੍ਰਿਸ਼ਨ ਦੀ ਉਂਗਲੀ ਤੇ ਆਇਆ ਦੁਸ਼ਾਸਨ ਦਾ ਸਿਰ ਕੱਟਣ ਤੋਂ ਬਾਅਦ, ਤਾਂ ਉਹ ਸੁਦਰਸ਼ਨ ਦੇ ਨਾਲ ਕਿਉਂਕਿ ਲਹੂ ਲੱਗਿਆ ਸੀ, ਦੁਸ਼ਾਸਨ ਦੀ ਗਰਦਨ ਕੱਟੀ ਸੀ, ਤਾਂ ਉਹ ਲਹੂ ਆ ਕੇ ਭਗਵਾਨ ਕ੍ਰਿਸ਼ਨ ਦੀ ਉਂਗਲ ਨਾਲ ਵੀ ਲੱਗ ਗਿਆ। ਉੱਥੇ ਖੜ੍ਹੀ ਸੀ ਦਰੌਪਦੀ। ਦਰੌਪਦੀ ਨੇ ਦੇਖਿਆ ਵੀ ਭਗਵਾਨ ਕ੍ਰਿਸ਼ਨ ਦੀ ਉਂਗਲੀ ਨਾਲ ਦੁਸ਼ਾਸਨ ਦਾ ਲਹੂ ਲੱਗ ਗਿਆ, ਤਾਂ ਉਹਨੇ ਕੀ ਕੀਤਾ, ਆਪਣੀ ਸਾੜੀ ਦਾ ਕੱਪੜਾ ਪਾੜ ਕੇ ਭਗਵਾਨ ਕ੍ਰਿਸ਼ਨ ਦੀ ਉਂਗਲੀ ਤੇ ਬੰਨ੍ਹਤਾ। ਭਗਵਾਨ ਕ੍ਰਿਸ਼ਨ ਨੇ ਉਦੋਂ ਦਰੌਪਦੀ ਨੂੰ ਕਿਹਾ ਸੀ ਕਿ ਹੇ ਦਰੌਪਦੀ, ਅੱਜ ਮੈਂ ਤੇਰਾ ਕਰਜ਼ਈ ਹੋ ਗਿਆ, ਅੱਜ ਮੈਂ ਤੇਰਾ ਰਿਣੀ ਹੋ ਗਿਆ। ਸਮਾਂ ਆਉਣ ਤੇ ਮੈਂ ਇਹ ਕਰਜ਼ਾ, ਮੈਂ ਇਹ ਰਿਣ ਜ਼ਰੂਰ ਤਾਰੂੰਗਾ। ਤੇ ਦਰੌਪਦੀ ਦਾ ਕਰਜ਼ਾ ਜੋ ਕ੍ਰਿਸ਼ਨ ਭਗਵਾਨ ਨੇ ਆਪਣੇ ਸਿਰ ਚੜ੍ਹਾਇਆ ਸੀ, ਉਹ ਰਿਣ ਭਗਵਾਨ ਨੇ ਕਿਵੇਂ ਉਤਾਰਿਆ ਸੀ ਸਾਰੀ ਦੁਨੀਆ ਜਾਣਦੀ ਹੈ। ਜਦੋਂ ਭਰੀ ਸਭਾ ਦੇ ਵਿੱਚ ਦਰੌਪਦੀ ਦੀ ਇੱਜ਼ਤ ਲਾਹ ਰਿਹਾ ਸੀ ਇਹ ਸਮਾਜ, ਤਾਂ ਭਗਵਾਨ ਕ੍ਰਿਸ਼ਨ ਨੇ ਆ ਕੇ ਦਰੌਪਦੀ ਦੀ ਲਾਜ ਰੱਖੀ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਬਹੁਤ ਖੂਬਸੂਰਤ ਲਿਖਿਆ ਬਾਣੀ 'ਚ ਕਿ ਪੰਚਾਲੀ ਕੋ ਰਾਜ ਸਭਾ ਮੇ ਰਾਮ ਨਾਮ ਸੁਧ ਆਈ, ਜਾ ਕਾ ਦੁੱਖ ਹਰਿਓ ਕਰ ਨਾਮੇ ਆਪਣੀ ਪੈਜ ਵਟਾਈ। ਪਰਮਾਤਮਾ ਤੇ ਰੱਖਿਆ ਹੋਇਆ ਭਰੋਸਾ, ਪਰਮਾਤਮਾ ਤੇ ਰੱਖਿਆ ਹੋਇਆ ਵਿਸ਼ਵਾਸ, ਪਰਮਾਤਮਾ ਨੂੰ ਕੀਤੀ ਹੋਈ ਦਿਲੋਂ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ ਹੁੰਦੀ। ਕਦੇ ਵੀ, ਮਤਲਬ ਕਿ ਕਦੇ ਵੀ ਨਹੀਂ।